ਵੀਰੇ।
ਹਾਂਜੀ।
ਯਾਰ, ਫਤਿਹਗੜ੍ਹ ਸਾਹਿਬ ਠੰਡਾ ਬੁਰਜ ਕਿਉਂ ਕਹਿੰਦੇ? ਇੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ।
ਪਤਾ ਨਹੀਂ ਵੀਰੇ, ਵੀਰੇ ਨੂੰ ਪੁੱਛਦੇ ਆ ਆਪਾਂ।
ਚੱਲ ਚੱਲੀਏ ਆ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ, ਕੀ ਹਾਲ ਆ?
ਚੜ੍ਹਦੀ ਕਲਾ ਬਾਬਾ ਜੀ।
ਹੋਰ ਦੱਸੋ।
ਬਸ ਬਾਬਾ ਜੀ, ਇੱਕ ਸਵਾਲ ਸੀ ਜੀ।
ਹਾਂ, ਦੱਸੋ।
ਜਿਹੜਾ ਫਤਿਹਗੜ੍ਹ ਸਾਹਿਬ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਤੇ ਰੱਖਿਆ ਗਿਆ ਸੀ ਜੀ, ਉਹਦਾ ਇਤਿਹਾਸ ਕੀ ਹੈ ਜੀ?
ਦੇਖ, ਆਪਾਂ ਸਾਰੇ ਜਾਣਦੇ ਹਾਂ ਵੀ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ।
ਹਾਂਜੀ।
ਹਨਾ, ਹੁਣ ਗੱਲ ਇੱਕ ਕੁਐਸਚਨ ਕ੍ਰੀਏਟ ਹੁੰਦਾ ਆ ਵੀ ਠੰਡਾ ਬੁਰਜ ਹੀ ਕਿਉਂ ਕਿਹਾ ਜਾਂਦਾ ਆ?
ਹਾਂਜੀ।
ਅਸਲ ਦੇ ਵਿੱਚ ਜਿਹੜਾ ਸਰਹੰਦ ਦਾ ਨਵਾਬ ਵਜ਼ੀਰ ਖਾਂ ਸੀਗਾ, ਉਹਨੇ ਨਾ ਗਰਮੀਆਂ ਦੇ ਵਿੱਚ ਰਹਿਣ ਵਾਸਤੇ ਇੱਕ ਬੁਰਜ ਬਣਾਇਆ।
ਹਾਂਜੀ। ਅੱਛਾ ਜੀ।
ਮਤਲਬ ਉਹ ਚੀਜ਼ ਬਣਾਈ। ਉਹ ਕਿਉਂ ਬਣਾਈ? ਉਹਦੇ ਨਾਲ ਇੱਕ ਨਦੀ ਲੰਘਦੀ ਹੁੰਦੀ ਸੀਗੀ, ਠੀਕ ਆ? ਉੱਥੇ ਸਰਹੰਦ ਦਾ ਨਵਾਬ ਵਜ਼ੀਰ ਖਾਂ ਗਰਮੀਆਂ ਵਿੱਚ ਬੈਠਦਾ ਹੁੰਦਾ ਸੀਗਾ, ਤਾਂ ਜੋ ਉਹ ਨਦੀ ਦੀ ਠੰਡੀ ਹਵਾ ਉਹ ਬੁਰਜ ਵਿੱਚ ਪੈਂਦੀ ਸੀਗੀ, ਤੇ ਜਿਹੜਾ ਉਹ ਠੰਡਾ ਬੁਰਜ ਆ, ਉਹ ਗਰਮੀਆਂ ਵਿੱਚ ਵੀ ਬਹੁਤ ਠੰਡਾ ਰਹਿੰਦਾ ਸੀਗਾ, ਤਾਂ ਉਹਦਾ ਨਾਂ ਠੰਡਾ ਬੁਰਜ ਰੱਖਿਆ ਸੀਗਾ, ਠੀਕ ਆ? ਇਸ ਕਰਕੇ ਮਤਲਬ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਉਸ ਬੁਰਜ ਵਿੱਚ ਰੱਖਿਆ ਗਿਆ, ਕਿਉਂਕਿ ਜਿਹਦੇ ਵਿੱਚ ਗਰਮੀਆਂ ਦੇ ਵਿੱਚ ਇੰਨੀ ਠੰਡ ਲੱਗਦੀ ਸੀਗੀ, ਤੁਸੀਂ ਅੰਦਾਜ਼ਾ ਲਾਓ ਵੀ ਠੰਡ ਵਿੱਚ ਕਿੰਨੀ ਠੰਡ ਲੱਗਦੀ ਹੋਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।